ਜਲੰਧਰ ਨਜ਼ਦੀਕ ਜੰਡਿਆਲਾ ਵਿੱਚ ਇੱਕ ਬੇਅਦਬੀ ਦੀ ਘਟਨਾ ਵਾਪਰੀ। ਜੰਡਿਆਲਾ ਮੰਝਕੀ ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਬੇਅਦਬੀ ਵਾਪਰੀ, ਜਿਹੜੀ ਕਿ ਇੱਕ ਨਾਬਾਲਗ ਦੇ ਵੱਲੋਂ ਕੀਤੀ ਗਈ ਦੱਸੀ ਗਈ ਹੈ। ਦਰਅਸਲ ਸੀਸੀਟੀਵੀ ਦੇ ਵਿੱਚ ਜੋ ਫੁਟੇਜ ਰਿਕਾਰਡ ਹੋਈ ਹੈ, ਉਹ ਹੈਰਾਨ ਕਰ ਦੇਣ ਵਾਲੀ ਫੁਟੇਜ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਪ੍ਰਵਾਸੀ ਪਰਿਵਾਰ ਦੇ ਨਾਲ ਸੰਬੰਧਿਤ ਇੱਕ ਨਾਬਾਲਗ ਬੱਚਾ ਗੁਰੂ ਗ੍ਰੰਥ ਸਾਹਿਬ ਦੇ ਕੋਲ ਨਜ਼ਰ ਆ ਰਿਹਾ ਹੈ। ਉਹ ਸਾਰੀ ਗਤੀਵਿਧੀ ਦੇਖਣ ਤੋਂ ਬਾਅਦ ਨਿਹੰਗ ਸਿੰਘ ਭੜਕ ਉੱਠੇ ਨੇ ਔਰ ਨਿਹੰਗ ਸਿੰਘਾਂ ਦੇ ਵੱਲੋਂ ਇੱਕ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਨਿਹੰਗ ਸਿੰਘ ਗੁੱਸੇ 'ਚ ਨੇ, ਤੈਸ਼ 'ਚ ਨੇ, ਹੁਣ ਵੀ ਕਿਉਂ ਨਾ ਇਹੋ ਜਿਹੀ ਸਥਿਤੀ ਬਣ ਗਈ ਜਾਂ ਇਹੋ ਜਿਹੀ ਸਥਿਤੀ ਬਣਾ ਦਿੱਤੀ ਗਈ ਜਿਸ ਉੱਤੇ ਹੁਣ ਗੱਲ ਕਰਨਾ ਬੜਾ ਅਹਿਮ ਹੋ ਗਿਆ। ਦਰਅਸਲ ਹਾਲ ਹੀ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਜੰਡਿਆਲਾ ਮੰਝਕੇ, ਉੱਥੇ ਇੱਕ ਨਾਬਾਲਗ ਬੱਚਾ ਪਹਿਲਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਜ਼ਦੀਕ ਪਿਸ਼ਾਬ ਕਰਦਾ ਔਰ ਉਸ ਤੋਂ ਬਾਅਦ ਇਹ ਵੀ ਇਲਜ਼ਾਮ ਨੇ ਕਿ ਉਸ ਬੱਚੇ ਨੇ ਉਹੀ ਗੰਦੇ ਹੱਥਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਲਾਇਆ, ਛੋਇਆ ਤੇ ਉਸ ਤੋਂ ਬਾਅਦ ਜਿੱਥੇ ਪ੍ਰਸ਼ਾਦ ਪਿਆ ਸੀ ਜਿਸ ਡੱਬੇ ਦੇ ਵਿੱਚ, ਉਸ ਦੇ ਅੰਦਰ ਮੱਛਰ ਮਾਰਨ ਵਾਲੀ, ਕੀੜੇ ਮਾਰਨ ਵਾਲੀ ਦਵਾਈ ਵੀ ਪਾਈ। ਐਡਾ ਵੱਡਾ ਕਾਂਡ ਹੋ ਗਿਆ ਔਰ ਹੈਰਾਨੀ ਦੀ ਗੱਲ ਹੈ, ਸਾਰਾ ਕੁਝ ਸੀਸੀਟੀਵੀ ਦੇ ਵਿੱਚ ਕੈਦ ਹੋਇਆ ਤੇ ਉਸ ਤੋਂ ਬਾਅਦ ਕਿਸੇ ਨੂੰ ਅਤਾ ਪਤਾ ਹੀ ਨਹੀਂ। ਅਚਾਨਕ ਜਦੋਂ ਹਾਹਾਕਾਰ ਮਚੀ ਤੇ ਫਿਰ ਇਸ ਮਾਮਲੇ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ। ਬੀਐਨਐਸ ਦੇ ਧਾਰਾ ਦੋ ਸੌ ਨੜਿਨਵੇਂ ਦੇ ਆਧਾਰ ਦੇ ਉੱਤੇ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਭਾਰਤੀ ਨਿਆਂ ਸੰਹਿਤਾ ਦੇ ਹਿਸਾਬ ਨਾਲ ਦੋ ਸੌ ਨੜਿਨਵੇਂ ਧਾਰਾ ਜਿਹੜੀ ਹੈ ਉਹ ਲਾਈ ਗਈ ਹੈ ਔਰ ਉਸ ਹਿਸਾਬ ਦੇ ਨਾਲ ਇਸ ਉੱਤੇ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਦੂਜੇ ਪਾਸੇ ਨਿਹੰਗ ਸਿੰਘ ਜਿਹੜੇ ਨੇ ਉਹ ਬੇਸ਼ੱਕ ਗੁੱਸੇ ਦੇ ਵਿੱਚ ਹੋਣਗੇ ਔਰ ਹੈਗੇ ਵੀ ਨੇ, ਜਿਸ ਆਧਾਰ ਦੇ ਉੱਤੇ ਉਹਨਾਂ ਨੇ ਹੁਣ ਵੱਡਾ ਫੈਸਲਾ ਕਰ ਲਿਆ ਔਰ ਨਾਲ ਦੀ ਨਾਲ ਸਿੱਧੀ ਧਮਕੀ ਹੁਣ ਦੇ ਦਿੱਤੀ ਗਈ ਹੈ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਬੀਰ ਸਿੰਘ ਚੀਮਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ, ਗਿਆਰਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਸਾਂਝੇ ਮੰਚ ਤੋਂ ਅੱਜ ਜੋ ਜੰਡਿਆਲਾ ਮੰਝਕੀ ਦੇ ਵਿੱਚ ਬੇਅਦਬੀ ਹੋਈ ਆ, ਉਹ ਸਤਾਈ ਅਠਾਈ ਸਤਾਈ ਤਰੀਕ ਨੂੰ ਜਿਹੜੀ ਬੇਅਦਬੀ ਹੋਈ ਆ, ਇੱਥੇ ਆਣ ਕੇ ਦੇਖਿਆ ਗਿਆ, ਰਾਤ ਦੇ ਸਿੰਘ ਸਾਡੇ ਇੱਥੇ ਆ, ਦੇਖਿਆ ਇਹ ਗਿਆ ਵੀ ਇੱਥੇ ਦੀ ਪ੍ਰਬੰਧਕ ਕਮੇਟੀ, ਇੱਥੇ ਦੇ ਹੋਰ ਆਗੂ ਸਾਹਿਬਾਨ ਜਿਨ੍ਹਾਂ ਦੀ ਗਲਤੀ ਪਾਈ ਗਈ ਹੈ, ਉਸ ਜਿਹਨੇ ਬੇਅਦਬੀ ਕੀਤੀ ਹੈ ਉਹਨੇ ਬਕਾਇਦਾ ਇੱਥੇ ਜਿਹੜੇ ਪ੍ਰਸ਼ਾਦ ਪਿਆ ਸੀਗਾ ਉਹਦੇ ਵਿੱਚ ਉਹ ਹੈਟ ਜਿਹੜਾ ਮੱਛਰ ਮਾਰਨ ਵਾਲੀ ਦਵਾਈ ਵੀ ਪਾਈ ਗਈ ਹੈ। ਪੁਲਿਸ ਨੇ ਵੀ ਕਿਤੇ ਨਾ ਕਿਤੇ ਖਾਲੀ ਪਚਾਨਵੇਂ ਦਾ ਪਰਚਾ ਕੱਟ ਕੇ, ਬੇਅਦਬੀ ਦਾ ਪਰਚਾ ਕੱਟ ਕੇ ਟਾਲਣ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ ਵੀ ਜੇ ਕੋਈ ਗਲਤੀ ਪਾਈ ਗਈ ਤੇ ਪੰਥ ਜਿਹੜਾ ਬਖਸ਼ੇਗਾ ਨਹੀਂ। ਅਸੀਂ ਪਹਿਲ ਕਾਨੂੰਨ ਨੂੰ ਦਿੰਨੇ ਆ, ਹਮੇਸ਼ਾ ਹੀ ਕਾਨੂੰਨ ਤੇ ਟੇਕ ਰੱਖਦੇ ਆ। ਜੇ ਕਾਨੂੰਨ ਪੰਥ ਨੂੰ ਆਪਣੀ ਮੁੱਠੀ 'ਚ ਨਾ ਲੈ ਸਕਿਆ ਤੇ ਪੰਥ ਇਸ ਮਸਲੇ ਨੂੰ ਆਪਣੇ ਤੌਰ ਤੇ ਜਿਹੜਾ ਉਹ ਲਏਗਾ। ਫਿਰ ਨਹੀਂ ਕਹਿਣਾ ਵੀ ਉਹ ਦਿੱਲੀ ਐਦਾਂ ਕਾਂਡ ਹੋ ਗਿਆ ਸੀ, ਫਲਾਨੀ ਜਗ੍ਹਾ ਐਦਾਂ ਕਾਂਡ ਹੋ ਗਿਆ ਸੀ। ਬੇਅਦਬੀ ਵਾਲਾ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਏਗਾ। ਤੇ ਅੱਜ ਪਿੰਡ ਦੀ ਹਾਜ਼ਰੀ ਦੇ ਵਿੱਚ ਬਹੁਤ ਸਾਰੀਆਂ ਮੇਰੀਆਂ ਭੈਣਾਂ ਵੀ ਇੱਥੇ ਹਾਜ਼ਰ ਨੇ, ਪਿੰਡ ਦੇ ਭਗਵੰਤੇ ਸੱਜਣ ਹਾਜ਼ਰ ਨੇ। ਇੱਥੇ ਅਸੀਂ ਪੰਜ ਸਿੰਘਾਂ ਦੀ ਆਪਣੀ ਡਿਊਟੀ ਲਾਵਾਂਗੇ। ਸਾਡੇ ਪੰਜ nihangsingh ਜਿਹੜੇ ਆ ਇੱਥੇ ਨਿਗਰਾਨ ਕਰਨਗੇ ਤੇ ਨਾਲ ਪਿੰਡ ਦੇ ਜਿਹੜੇ ਨੌਜਵਾਨ ਆ, ਅੰਮ੍ਰਿਤਧਾਰੀ ਨੌਜਵਾਨ ਆ ਜਾਂ ਹੋਰ ਸਿਆਣੇ ਆਗੂ ਨੇ, ਉਹ ਮਤਲਬ ਇੱਥੇ ਜਿਹੜੀ ਆ ਪ੍ਰਬੰਧਕ ਦੇ ਸਿਸਟਮ ਨੂੰ ਦੇਖਣਗੇ ਤੇ ਪੰਜ ਬੰਦੇ ਜਿਹੜੇ ਆ nihangsingh ਓਨਾ ਚਿਰ ਰਹਿਣਗੇ ਜਿੰਨਾ ਚਿਰ ਮਸਲਾ ਜਿਹੜਾ ਕੋਈ ਹੱਲ ਨਹੀਂ ਹੁੰਦਾ। ਤਾਂ ਜੇ ਪਿੰਡ ਵਾਲੇ ਨਿਆਂ ਨਾ ਦੇਣਗੇ ਤਾਂ ਫਿਰ ਨਹੀਂ ਇਹ ਕਹਿਣਾ ਵੀ ਕੱਲ੍ਹ ਨੂੰ ਪੰਥ ਨੇ ਜੀ ਉਹ ਸਾਡਾ ਗੁਰਦੁਆਰਾ ਸੀਗਾ ਇੱਦਾਂ ਹੋ ਗਿਆ ਆ, ਫਿਰ ਪੰਥ ਪੰਥ ਤੋਂ ਆਪਣੇ ਤੌਰ ਤੇ ਜਿਹੜਾ ਉਹ ਫੈਸਲਾ ਲਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਾ-
Subscribe to One India channel and never miss an update.